ਦੀ ਗਾਰੰਟੀ ਆ, ਰੁਪਈਆ ਇਹਨਾਂ ਦੇ ਭਲਾਉਂਦੇ
ਐਂ ਲੈ ਜਾ, ਲੈ ਤਾਂ ਵੀ ਅੱਗੇ ਦਾ ਹੱਕ ਠੋਕ ਕੇ ਦੇ ਦਾਂਗੇ ਮੈਂ।
ਲੈ ਲੈ, ਉਹ ਮੈਨੂੰ ਪਤਾ ਹੋਣੀ ਕਿੰਨੇ ਦੀ ਹੈ।
ਬਸ ਤੂੰ ਹੀ ਕਹਿਣਾ।
ਕਹਿ ਗੱਲ, ਕਹਿ ਕੋਈ ਗੱਲ।
ਇਹ ਤੂੰ ਹੀ। ਡਾਕਟਰ ਆ।
ਲੈ ਕਹਿ, ਵੱਡੇ ਭਾਈ ਵੀ ਆਏ ਹੋਣੀ ਹੈ।
ਮੈਂ ਤੂੰ ਦੱਸ ਕਿਵੇਂ
ਕਹਿ ਦੇ।
ਯਾਰ ਹਨਾ ਉਹਨਾਂ ਨੂੰ ਮੈਂ ਕਹੋ 500 ਤਾਂ ਹੈਗੇ ਇੱਕ।
ਕਰੇ ਕੀ? हाँ जी।
चलो आओ, दिमाग में ला।
इधर आओ, फिर इधर जी निकलते हैं।
इधर है कुछ?
मैं इधर ना, इधर ही है। ਕੀ ਮੁੱਲ?
140।
ਜਾਇਜ਼ ਕਰ ਮੁੱਲ।
ਜਾਇਜ਼ ਦੇਖ ਕੇ।
ਜਿਵੇਂ ਅਗਾੜੀ ਫਾੜੇ ਅਗਾੜੀ ਫਗਾੜੀ ਦੇਖ ਕੇ।
ਸਾਰਿਆਂ ਨੂੰ ਪੁੱਛ ਲੈ। ਉਹ ਤੁਸੀਂ ਥੱਲੇ ਬਹਿ ਕੇ ਦੇਖਿਓ, ਰੂੜ ਮੰਗਦੇ ਹੋ ਤਾਂ ਤੈਨੂੰ ਦੇਖ ਕੇ ਮੈਂ ਗਾਹ ਕਰਨੀ ਤੇ ਬੱਲਣ ਵਾਲੀ ਗੱਲ ਨਹੀਂ ਕਰਦਾ।
140 ਹੈ।
ਬੌਲਾ ਮੈਂ ਦੇਖ ਲਓ ਬੱਚਾ ਉਠਾ ਕੇ ਆ ਜਲਦੀ ਆ ਦੇਖ।
ਹੈ।
ਇਹਦਾ ਡੇਢ ਤੋਰੀ ਆ ਵੀ।
ਲਾ ਤੰਦਰ।
ਨਾ ਯਾਰ, ਨਾ ਇਹਨੇ ਮਾਰਿਆ ਕਰ ਜਾਣਾ।
ਫਿਰ ਥਾਨ ਨਹੀਂ ਚੰਗਾ ਲੇਵਾ ਹੈ ਨਹੀਂ।
ਕੀ ਮਾਰਿਆ? ਉਹ ਦਿੱਸੀ ਜਾਂਦਾ ਫਿਰ। ਨਹੀਂ, 140 ਦੀ ਸੀ, ਜਿਵੇਂ ਹੁੰਦਾ।
ਦੇਖ ਲੈ।
ਕਿ ਉਵੇਂ ਹੁੰਦਾ, 140 ਦੀ ਸੀ, ਉਹਦੇ ਰਾਮਪੁਰੇ ਵੇਚੀ 140।
ਆਓ ਜੀ ਆਓ, ਵੇਚਣ ਵਾਲੀ ਗੱਲ ਕਰ।
ਪਤਾ ਲੱਗੇ ਤੈਨੂੰ ਵੀ ਕਹੇ ਕੀ ਕਹਿਣਾ, ਜਿਹਦਾ ਮੰਗੇਗਾ ਤਾਂ ਠੀਕ ਹੈ ਤੇ ਨਹੀਂ ਨਾ ਬਾਲੇ ਲੱਗਦੇ ਯਾਰ ਮੰਗਿਆ।
ਕੀ ਲੱਗਦਾ? ਸਹੀ ਦੱਸ।
ਆਹ ਲੱਗਦੇ ਆ ਇੱਥੇ ਰੁਜ਼ਗਾਰ ਦੀ ਕਸਮ, ਇੱਥੇ ਲਾਉਂਦੇ ਆ।
ਤੋਰ ਇਹਨੂੰ ਵੀ।
ਹਾਂ, ਜੋਰੋ ਜੋਰ। ਹਾਂ ਨਹੀਂ ਮੈਂ ਕਹਿੰਦਾ ਇੱਥੇ ਦੱਸਿਆ।
ਹਾਜੀ ਜੀ ਦੇਖਿਓ।
ਹਾਂ ਨਹੀਂ ਕਰਦਾ।
ਹਾਂ ਨਾ ਬੱਟਾ।
ਬਾਹਲਾ ਮੱਥਾ ਨਹੀਂ ਮਤਲਬ।
ਨਾ ਨਾ ਨਾ।
ਚੱਕ।
ਇਹ ਤਾਂ ਹੁਣ ਜੀ ਤਾਂ ਪਤਲੀ ਹੈ।
ਪਤਲੀ ਨਾ ਆਖੀ, ਜੇ ਹਫਤੇ ਨੂੰ ਆ ਕੇ ਐਂ ਕਹਦੇ ਵੀ ਮੱਝ ਮਾੜੀ 16 ਨਾ ਦਿੱਤਾ ਤਾਂ ਮੈਨੂੰ ਆ ਕੇ ਮੂੰਹ ਤੇ ਥੁੱਕਦੀ ਯਾਰ ਵੀ ਦਿੰਦਾ ਨਹੀਂ। ਬਾਹਲੇ ਲੱਗਦੇ ਐ ਲਾਈ ਜਾ, ਉਹ ਤੇਰੀ ਖਾਤਰ ਹੀ ਐ, ਹੋਰਾਂ ਨੂੰ ਐ ਰਾਹ ਦਿੱਤਾ।
ਹਾਜੀ ਜੀ।
ਮੱਝ ਫੜ ਕੇ ਲੈ ਜਾ ਹਾਜੀ, ਲਾਂਭਾ ਨਾ ਲਿਆ ਕਰ, ਪਰ ਮੱਝ ਫੜ ਕੇ ਲੈ ਜਾ, ਜੇ ਦੁੱਧ ਨਾ ਦੇਵੇ ਤਾਂ ਮੈਨੂੰ ਆ ਕੇ ਕਹਿ ਦੇ।
ਕਿੱਥੇ ਕੀ ਪੈਸੇ ਲੈ ਲੈ?
ले लो 80 की।
ਹਾਂ।
और सींग वो पैर भी खड़ा हो पैर देखिए पैर।
ਦੁੱਧ ਕੱਢਣਾ। ਪੈਰ ਕੀ ਚਲਾਈ ਵੇਖ।
ਕਹੀਓ।
80 की ले लो।
80 ਕੀ ਤਾਂ ਉਹਦੀ ਖੁਦ ਦੀ ਨਹੀਂ, 90 ਦੀ ਤਾਂ ਮੈਂ ਮੰਗ ਲਈ।
ਇੱਥੇ ਤਿੰਨ ਘਰ ਖੜੇ ਆ, ਪੈਸੇ ਲਾਈ ਜਾਂਦੇ।
ਜਿਵੇਂ ਮੈਂ ਕਹਿੰਦਾ।
ਨਹੀਂ ਹੋਣੀ, ਲਾਈ ਜਾਂਦੇ ਆ। ਇੱਥੇ ਆ ਬਾਈ ਬੈਠਾ, ਪੁੱਛ ਲੈ ਉਹ ਖੜਾ ਹੁਣ ਕੋਲੇ ਆ, ਉਹ ਜੀ ਪੈਸੇ ਸਾਰੇ ਲਾਈ।
ਛੋਟੀ ਭੈਂਸ।
ਜੀਤ ਮੈਨੂੰ ਲਾਸਟ ਆਏ ਕਹਦੇ ਕਿ ਮੰਗੇ ਤੇਰੇ ਖਾਤਰ ਲਾਸਟ ਕਹਿ ਦੇ।
ਨਹੀਂ ਮੈਂ ਹਾਂ ਗਏ ਲਾ ਹੁਣ ਚੱਕ ਫਿਰ।
ਆ ਜਾਣਾ। ਨਹੀਂ, ਇਹ ਤਾਂ ਬੜਾ ਉੱਚਾ ਹੈ।
ਤੂੰ ਦੱਸ ਦੇ ਹੁਣ ਮੈਨੂੰ ਮਾੜਾ ਜਿਹਾ, ਤੇਰੀ ਵੀ ਬੜੀ ਪੱਕੀ ਲੱਗੀ।
ਭਾਈ ਹੈ।
ਜਮੇ ਨੀ।
ਤੇਰੀ ਪਿਛਲੀ ਮੈਚ ਚ ਨੁਕਸਾਨ ਆ, ਪਰ ਤੈਨੂੰ ਪੂਰੇ ਪੈਸੇ ਦੇਣੇ ਆ।
ਨੁਕਸਾਨ ਨਾ ਕਰ, ਉਹਨੂੰ ਕੱਚੇ ਚ ਕਰ ਦੇ ਕਸਮ ਕੱਚੇ। ਮੈਨੂੰ ਦੱਸਦਾ ਇਹਨੇ ਨਾ ਮਾੜਾ ਜਿਹਾ ਪੱਕਾ ਮੰਗਣ ਲੱਗ ਗਈ।
ਖੜੀ ਹੈ।
ਤੇਰੀ ਮੈਚ ਚ ਨੁਕਸਾਨ ਆ।
ਮੱਝ ਬਹੁਤ ਚੰਗੀ ਹੈ। ਸੂਈ ਤਾਂ ਨਹੀਂ ਸੂਪੀ?
ਸੂਪ ਹੀ ਪਈ ਆ ਲੰਮਣ ਲੰਮੀ।
ਮੈਂ ਤਾਂ ਤੈਨੂੰ ਹੋਰ ਦੇ ਦੂੰ, ਕੋਈ ਨਹੀਂ। ਕੱਲ ਲਿਆਉਂਦਾ ਸੀ ਬਹੁਤ ਚੰਗੀ ਢਾਲੀ ਮੱਝ, ਉਹ ਕੱਲ ਕੋਲ ਆਨੇ ਸਾਡਾ ਰਿਸ਼ਤੇਦਾਰ ਮੰਗਣ ਪੈ ਗਿਆ, ਨਹੀਂ ਤੈਨੂੰ ਉਹ ਦੇਣੀ ਸੀ। ਕੱਲ ਮੈਂ ਹੱਥ ਨੇ 7 ਵਜੇ ਭੱਜਿਆ ਸੀ ਮੱਝ ਤੇ ਨਾ ਬੜੀ ਭਾਅ ਨਾਲ ਲਈ ਸੀ।
ਲੈ ਲੈ ਜੀਤੇ ਦੇ ਦੇ, ਅੱਜ ਦੇ ਦੇ, ਸਾਡਾ ਘਾਟਾ ਰਲ ਜੂ।
ਨਹੀਂ, ਇੰਨੇ ਦੀ ਨਹੀਂ ਹੁੰਦੀ। ਆਹ ਤਾਂ ਮੈਂ ਕਿਹਾ ਮੈਨੂੰ ਤਾਂ ਲਾਈ ਜਾਂਦੇ ਆਇਆ ਯਾਰ। ਹਾਂ, ਇਹ ਤੋਂ ਆਹੀ ਘੱਟ ਲਾਈ ਜਾਂਦੇ ਆ। ਹਾਂ।
ਚਲੋ ਰਹਿਣ ਦੋ।
ਹਾਂ, ਨਹੀਂ ਆਪਾਂ ਤੈਨੂੰ ਮਾਣ ਕਰਕੇ ਮੰਗਿਆ, ਕਦੇ ਨਹੀਂ ਕਹੋ ਕਰਿਆ।
ਲੈ ਜੀਤ, ਤੂੰ ਤਾਂ ਕਹਿਣਾ ਹੀ ਹੈ।
ਹਾਂ ਹਾਂ,
ਜੇ ਤੂੰ ਤੇਰੀ ਮਰਜ਼ੀ ਹੋਈ, ਜੇ ਅੱਜ ਸਾਡਾ ਘਾਟਾ ਰਲਾ ਕੇ ਦੇਣਾ ਨਵੇਂ ਦਾ ਠੋਕ।
ਨਹੀਂ
ਇੱਕ ਤੈਨੂੰ ਮੈਂ ਹੋਰ ਤੋੜ ਦੇ।
ਘਾਟਾ ਪੈਂਦਾ, ਉਹ ਪੁੱਛ ਲੈ ਵੀ ਕਿੰਨੇ ਦੀ ਤੋੜ ਦੇਣਾ, ਘਾਟਾ ਪੈਂਦਾ ਮੈਨੂੰ।
ਉਹ ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣੋ ਜੀਤ, ਇੱਥੇ ਸੁਣ ਪਹਿਲਾਂ, ਸੁਣ ਸੁਣ, ਉੱਤੇ ਖੜ, ਉੱਤੇ ਖੜ।
ਹਾਂ, ਉਸ ਚੋਂ ਘਾਟਾ ਖਾ ਲਿਆ ਸਮਾਂ। ਹਾਂ,
ਤੈਨੂੰ ਪਤਾ ਵੀ ਸਾਨੂੰ ਕਿੰਨਾ ਘਾਟਾ ਉਹਦੇ ਚ
ਉਹ ਨਹੀਂ ਘਾਟਾ ਮੱਝ ਤੋਂ ਆਉਂਦਾ।
ਆ ਵੀ ਦੇ ਦੇਣ ਤਾਂ ਬੜਾ ਹੈ, ਆ ਦੇ ਦੇਣ।
ਉਹ ਮੈਂ ਤੈਨੂੰ ਕਹਿ ਨਹੀਂ, ਨਹੀਂ ਘਾਟਾ ਆਉਂਦਾ ਤੈਨੂੰ ਮਹਾਰਾਜ, ਤੈਨੂੰ ਦੂਜੇ ਕਿਹੜੇ ਮੱਝ ਫੜਾ ਦੂੰਗਾ ਬਸ।
ਹਾਜੀ ਜੀ ਬੱਚਾ ਲਗਾਓ
ਨਹੀਂ ਉਹਨੇ ਦੀ ਨਹੀਂ ਲਾਉਂਦਾ। ਨਹੀਂ ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ, ਉਹ ਕਾਹ ਨੂੰ ਮੱਝ ਚੰਗੀ ਬਹੁਤ।
ਪਹਿਲਾਂ, ਇੱਥੇ ਖੜ ਜਾ।
ਕਸਮਾ ਕੱਢਿਆ ਬੋਲਾ 10 ਕਿਲੋ ਹੁਣ ਤਿਆਰ ਆ, ਤੀਜਾ ਦਿਨ ਆ, ਪਰਸੋਂ ਹੀ ਮੱਝ ਲਈ ਆ ਨੇ, ਕੱਢ ਕੇ ਲਈ ਆ ਐਨ। ਉਹਦਾ 16 ਸੇਰ ਦੀ ਗਾਰੰਟੀ ਆ ਮੇਰੀ, ਸਹੁੰ ਖਾ ਕੇ ਦਿੱਤੀ ਆ।
95 ਵੀ ਥੋੜੇ ਨਹੀਂ, ਮੈਂ ਤਾਂ ਪੁੱਛਿਆ ਨਹੀਂ।
ਥੋੜੇ ਆ ਕਸਮ। ਹਾਂ, ਲਾਈ ਜਾਂਦੇ ਇੱਥੇ ਸਾਰੇ ਬੰਦੇ ਲਾਉਂਦੇ ਮੈਨੂੰ। ਆਪਾਂ ਤੈਨੂੰ ਰਾਹ ਦਿੱਤਾ ਭਰਾ ਬਣ ਕੇ, ਮੈਂ ਕਿਹਾ ਚੱਲ ਤੂੰ ਲਾ।
ਮੰਨ ਲਾ, ਮੰਨ ਲਾ ਜਿੱਤਿਆ।
ਉਹ ਮੈਂ ਤਾਂ ਇਹ ਨਾ ਅੱਜ ਸ਼ੌਂਕ ਵਜੋਂ ਮੰਡੀ ਪਾ ਲਿਆ ਬਸ, ਨਹੀਂ ਮੈਂ ਘਰੇ ਹੀ ਮੱਝ ਪਾਈ ਹੋਈ ਬਸ, ਜਿੰਨੇ ਮੰਗਦਾ ਸੀ ਉਹਨੇ ਦੀ ਵੇਚ ਦਿੰਦਾ। ਉਹ ਕਾਹਨੂੰ ਮੈਂ ਕਿਹਾ ਜੇ ਤੂੰ ਮੰਨਣਾ ਹੀ ਆ ਹੁਣ ਫਿਰ ਚੁੱਪ ਕਰ ਜਾ ਫਿਰ, ਜਾਂ ਤੇਰੀ ਖਾਤਰ ਹੀ ਆ ਬਸ।
ਇੱਕ ਮੈਂ ਤੈਨੂੰ ਦੱਸਾਂ, ਜੇ ਹੁਣ ਤੂੰ ਇੱਥੇ ਆ ਫਿਰ ਦਿਖਾਵਾਂ ਗਾਰਾ।
ਬਸ ਹੁਣ ਬੋਲੀ ਨਾ ਬਸ ਜੇ ਨਹੀਂ ਨਹੀਂ, ਨਾ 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 ਹੋਊਗੀ ਉੱਥੇ ਹੀ ਮੱਝਾਂ ਲਾ ਲਾ ਬਣਾ, ਪਰ ਕੋਈ ਗੱਲ ਨਹੀਂ, ਖੁਸ਼ ਹੋ ਕੇ ਲਾਈ
ਆਇਆ ਹਾਜੀ।
ਲਾ ਲਾ ਬਸ ਉਹ ਮੈਂ ਤੈਨੂੰ ਕਹਿਤਾ। ਹੁਣ ਜੇ ਤੀਜਾ ਦੇਣਾ ਕੋਈ ਆਪਾਂ ਆਪਣੇ ਇਹ ਆ ਇੱਥੋਂ ਬੰਦਾ ਉੱਠ ਜਾਂਦਾ ਗੱਡੀ ਵਾਲਾ, ਉਸੇ ਨੇ ਦਵਾਈ ਸੱਦ ਕੇ ਆਪਦੇ ਬੰਦਿਆਂ ਤੋਂ ਆਉਂਦਾ ਯਾਰ, ਜਿਹਨੂੰ ਮਰਜ਼ੀ ਫੜਾ ਦੇ। ਇੱਕ ਕਹਿਦਾ ਤੈਨੂੰ ਦੂਜੇ ਕਿਹੜੇ ਤੈਨੂੰ ਮੱਝ ਦੇ ਦੂੰਗਾ ਹੋਰ ਦਾ, ਇੱਕ ਤੈਨੂੰ ਮੱਝ ਚੰਗੀ ਨਿਗਾਹ ਚ ਸਵੇਰੇ ਲੈਣਾ ਪਰਸੋਂ ਲੈਣਾ। ਆਪਣਾ ਪਰਨ ਇਹ ਜਿਹਾ ਵੀ ਅਗਲੇ ਬੰਦੇ ਨੂੰ ਮਰਨਾ ਨਹੀਂ ਚਾਹੀਦਾ।
रोज कितनी दूर दूर से आवे?
ਹਾਂਜੀ,
रोज इतनी दूर दूर से आवे?
ਰੋਜ਼ ਕਹਿ ਰਿਹਾ 2 ਲੱਖ ਵਾਲੀ ਲੋ।
ਹਾਂਜੀ,
क्या जवाब दे रहा था इसे हाजी छोटे वाले को कल?
हाँ जी।
बोले मुझे लफा बैठ के दे रहा हूँ बराबर का क्या?
कौन कह रहा?
फिरोज ये बोला यार तुमने भैंस ले ली, हमारी मर्जी ना हो रही थी। इस वाली भैंस के थोड़ा खराब बहुत देर से ऊंची वाली जो डर रही है बहुत। तुम्हारे आदमी के पास एक झुटिया खड़ी है वो सामने।
जिस सामने आदमी के पास जुटिया है लंबे मोटे थनों की,
ये सामने वो तुम्हारा आदमी खड़ा है जिसकी शादी में गए इसके भैया की, अभी चल रहा है हाँ
पंडित। बस ठीक है।
ਇਹ ਤਾਂ ਇਹ ਵੀ ਹਵਨ ਨਹੀਂ ਇਹ ਦੁੱਧ ਤੇ ਨਹੀਂ ਆਈ ਵੀਡੀਓ ਤੇ।
ਥੋੜਾ ਜਿਹਾ ਹਵਾ ਮੰਨਦਾ ਔਰਲਾ ਥਾਂ।
ਹਵਾ ਦਾ ਨਹੀਂ।
ਇਹਦਾ ਪੱਕੇ ਥਾਂ ਦਾ ਕਰਕੇ ਉਹ ਮਾੜਾ ਮੋਟਾ ਇਹਨੂੰ ਫਰਕ ਪੈਂਦੇ ਗਿੱਲਾ ਗੁੱਲਾ ਥਾਂ ਹੈ।
ਦੱਸ ਕੀ ਕਹਿਣਾ?
ਲੈ ਜਾ ਜਿੰਨੀ ਲੈ ਹੈਂ ਐਂ ਲੈ ਜਾ ਯਾਰ।
ਲਾਸਟ ਮਾਰ ਹੱਥ, ਹੱਥ ਮਾਰ। ਨਹੀਂ
ਹੋਰ ਤੂੰ ਦੱਸ ਦੇ ਫਿਰ।
ਕੋਈ ਜਾਇਜ਼ ਗੱਲ ਕਰਕੇ ਕਹਿ।
ਮੈਂ ਜਾਇਜ਼, ਮੈਂ ਤਾਂ ਕਹਿੰਦਾ ਜਾਇਜ਼ ਹੀ ਦੱਸਾਂ, ਤੂੰ ਦੱਸਣਾ। ਨਾ ਨਾ ਕੌਣ ਕੋਈ ਗੱਲ ਨਹੀਂ।
ਮੰਗਣ ਨੂੰ ਆਏ ਮੰਗਾ, ਉਹਦੇ ਚ ਕੋਈ ਫਾਇਦਾ ਨਹੀਂ। ਮੈਂ ਤੈਨੂੰ ਸਿੱਧੀ ਕਿਹਾ ਹੋ ਕਹਿਣਾ।
ਜਿਹੜੀ ਉਹ ਲੈ ਗਿਆ ਉਹਦੇ ਨਾਲ ਮਾੜੀ ਆ ਇਹ?
ਕਿਹਦੇ ਨਾਲ?
ਜਿਹੜੀ ਆ ਹੁਣ ਲੈ ਕੇ ਦੀ ਲਈ ਆ ਉਹਦੇ ਨਾਲ ਮਾੜੀ ਆ?
ਮੇਰੀ ਗੱਲ ਸੁਣ, ਮਾੜੀ ਨਹੀਂ,
तेरी अच्छी है।
ਹਾਂ
ਤੇਰੀ ਅੱਛੀ ਆ। ਮੈਂ ਤੈਨੂੰ ਉਵੇਂ ਨਹੀਂ ਕਹਿੰਦਾ ਵੀ ਐ ਹੋ ਜੇ।
ਹਾਂ ਹਾਂ।
ਤੂੰ ਮੈਨੂੰ ਐਂ ਕਹਦੇ ਲਾਸਟ ਵੀ,
ਪੱਕੀ ਨਹੀਂ, ਤੂੰ ਮੰਗ ਪੱਕੀ ਮੇਰੇ, ਮੈਨੂੰ ਵੀ ਕੰਮ ਨੇੜੇ ਹੀ ਆ, ਰੁਪਈਏ ਲੱਗੀ ਜਾਂਦੇ।
ਤੂੰ ਇਹਨੂੰ ਐਂ ਕਹਦੇ ਵੀ ਮੰਗੇ ਐ ਹੁੰਦੀ ਆ, ਕਹਿ ਦੇ।
ਨਹੀਂ ਤੇਰਾ ਹੀ ਪਤਾ ਲੱਗੂ, ਤੂੰ ਕੁਛ ਆਖੇਂਗਾ ਫੇਰ ਮੈਂ ਕਹਿ ਦੂੰਗਾ, ਮੈਨੂੰ ਦੱਸ ਦੇ। ਨਹੀਂ ਰਲਣਾ ਸਾਨੂੰ ਫਰਕ ਵਾਲਾ।
ਫਿਰ ਦੱਸ ਦੱਸ
ਨਹੀਂ ਮੈਂ ਕਿਹਾ ਹੋਰ ਘੱਟ ਦੇ ਜਾ, ਆਹ ਘੱਟ ਦੇ ਜਾ, ਲੈ ਯਾਰ। ਹੋਰ ਦੱਸ।
ਕਿੰਨੇ ਦੀ ਲੈ ਜਾ, ਮੈਨੂੰ ਇਹ ਕਹਿ ਵੀ ਐਂ ਲੈ ਜਾ।
ਚੱਕ ਯਾਰ।
ਹਾਜੀ ਜੀ ਤੋਰੀ ਇਹਨੂੰ,
ਤੋਰੀ ਮੈਂ
ਹੱਥ ਦਿਓ।
बताओ।
ਕੈਸੇ ਕਰ
इसमें 10 कम कर दो। बच्चे को देखो।
ਬੱਚੇ ਨੂੰ ਕੀ ਆ,
ਉਹੀ ਮੰਗਦੇ ਆ ਭਰਾਵਾ।
ਚੱਲ ਰਹਿਣ ਦੇ ਫਿਰ, ਕੋਈ ਗੱਲ ਨਹੀਂ, ਆਪਾਂ ਕਿਹੜਾ ਜ਼ਬਰਦਸਤ
चलो
ਗੱਤਿਆਂ ਨੂੰ ਰੁਕ ਜਾਏਗਾ 20 ਤਰੀਕ ਤੱਕ?
ਅੱਧੇ ਦੇ ਦਿਓ, ਅੱਧੇ ਰੋਕ ਦੂੰਗਾ,
यार गत्ता
ਨਹੀਂ ਅੱਧੇ ਹੈ ਨਹੀਂ
ਇਹਦੀ ਗੱਲ ਨਹੀਂ।
लाए तो कोई भी।
ਫਿਰ ਗੱਤੇ ਇੰਨੇ ਫੜਨਾ ਨਹੀਂ।
ਪੈਸੇ। ਨਹੀਂ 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 ਨਹੀਂ।